ਸਿਆਣੇ ਕਹਿੰਦੇ ਹਨ ਕਿ ਕਿਤਾਬਾਂ ਸਮਾਜ ਦਾ ਆਈਨਾ ਹੁੰਦੀਆਂ ਹਨ ਅਤੇ ਗਿਆਨ ਦਾ ਸਭ ਤੋਂ ਵੱਡਾ ਸਰੋਤ ਹੁੰਦੀਆਂ ਹਨ ਅਤੇ ਵੱਧ ਤੋਂ ਵੱਧ ਸਾਨੂੰ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ ਹੈ ਅਤੇ ਕਿਤਾਬਾਂ ਨੂੰ ਪੜ੍ਹਨਾ ਚਾਹੀਦਾ, ਕਿਉਂਕਿ ਕਿਤਾਬਾਂ ਦੇ ਕੋਲੋਂ ਜੀਵਨ ਜਾਂਚ ਜਿਹੜੀ ਉਹ ਚੰਗੀ ਤਰ੍ਹਾਂ ਸ- ਇਹ ਸਿੱਖੀ ਜਾ ਸਕਦੀ ਹੈ। ਅਤੇ ਇਸੇ ਕੜੀ ਤਹਿਤ ਖਾਲਸਾ ਕਾਲਜ ਦੇ ਵਿਹੜੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਖੁਰਮਣੀਆਂ ਦੀ ਪਲੇਠੀ ਪੁਸਤਕ ਜ਼ਿੰਦਗੀ ਦੇ ਰੰਗ ਕਹਾਣੀ ਸੰਗ੍ਰਹਿ ਲੋਕ ਅਰਪਣ ਕੀਤੀ ਗਈ ਅਤੇ ਇਹ ਕਿਤਾਬ ਦੀ ਘੁੰਡ ਚੁਕਾਈ ਸਰਦਾਰ ਇੰਦਰਜੀਤ ਸਿੰਘ ਜੀ ਗੋਗੋਆਣੀ ਸਾਹਿਬ, Principal, Khalsa College Senior Secondary School, Amritsar ਵੱਲੋਂ ਕੀਤੀ ਗਈ। ਅਤੇ ਇਸ ਮੌਕੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਵਿੱਚੋਂ ਅ, ਸ਼੍ਰੀ ਰਮੇਸ਼ ਚੰਦਰ ਜੀ ਭਨੋਟ, ਸਰਦਾਰ ਰਾਜਵਿੰਦਰ ਸਿੰਘ ਸੰਧੂ, ਸ਼੍ਰੀ ਮਰਕਸਪਾਲ ਗੁਮਟਾਲਾ, ਚਿੱਤਰਕਾਰ ਕੁਲਵੰਤ ਸਿੰਘ ਗਿੱਲ, ਸਰਦਾਰ ਸ਼ਰਨਜੀਤ ਸਿੰਘ ਭੰਗੂ, ਸਰਦਾਰ ਕੁਲਦੀਪ ਸਿੰਘ, ਅ, ਸ਼੍ਰੀ ਰਮੇਸ਼ ਕੋਹਲੀ ਜੀ, ਸਰਦਾਰ ਮੰਗਤ ਸਿੰਘ, ਸਰਦਾਰ ਅਮਰਜੀਤ ਸਿੰਘ, ਸਰਦਾਰ ਪ੍ਰਿਤਪਾਲ ਸਿੰਘ, ਸਰਦਾਰ ਜਸਵੰਤ ਸਿੰਘ ਜੀ ਪਤੰਗਬਾਜ਼, ਸਰਦਾਰ ਨਰਿੰਦਰਪਾਲ ਸਿੰਘ ਜੀ, ਸਰਦਾਰ ਦਲਜੀਤ ਸਿੰਘ ਜੀ, ਸਰਦਾਰ ਨਵਜੋਤ ਸਿੰਘ ਭੰਗੂ ਅਤੇ ਬਲਜੀਤ ਸਿੰਘ ਆਦਿ ਹਾਜ਼ਰ ਸਨ। ਅਤੇ ਇਸ ਮੌਕੇ ਖੁਸ਼ੀ ਪ੍ਰਗਟਾਈ ਗਈ ਕਿ ਦਰਸ਼ਕਾਂ ਨੂੰ ਇੱਕ ਸ਼ੁਭ ਸੰਕੇਤ ਵੀ ਦਿੱਤਾ ਗਿਆ ਕਿ ਇੱਕ ਵਧੀਆ ਕਿਤਾਬ ਜਿਹੜੀ ਹੈ ਲੋਕਾਂ ਨੂੰ ਪੜ੍ਹਨ ਲਈ ਮਿਲੇਗੀ ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਇਸ ਕਿਤਾਬ ਨੂੰ ਵੱਧ ਤੋਂ ਵੱਧ ਪੜ੍ਹਿਆ ਜਾਵੇ ਅਤੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਿਆ ਜਾ ਸਕਦਾ ਇਸ ਕਿਤਾਬ ਦੇ ਕੋਲੋਂ।
ਤੇ ਪਹਿਲੇ ਦਾ ਸ਼ੌਕ ਹੁੰਦਾ ਤੇ ਚਾਅ ਵੀ ਹੁੰਦਾ, ਹਰ ਬੰਦੇ ਨੂੰ ਹੁੰਦਾ। ਸਾਨੂੰ ਵੀ ਸੀਗਾ ਸਾਡਾ ਕਿਤੇ ਬੁੱਕ ਤੇ ਨਾ ਹੋਏਗਾ। ਹੁਣ ਪੈਂਤੀ ਚਾਲੀ ਹੋ ਗਈਆਂ, ਗਾਂਹ ਵੀ ਵੱਧ ਜਾਏ ਤੇ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੇ ਪ੍ਰਿਤਪਾਲ ਸਿੰਘ ਉਹਨਾਂ ਨੇ ਇੱਕ ਨਵਾਂ ਇਸ਼ੂ ਚੁਣਿਆ, ਕਿਉਂਕਿ ਇਹ ਜਿਹੜਾ ਇਹਨਾਂ ਨੇ ਸਾਂਭਿਆ ਉਸ ਜਿਹੜੇ ਸਾਡਾ ਲੋਕ ਸਾਹਿਤ ਦੇ ਵਿਅੰਗ ਨੇ ਜਾਂ ਚੁਟਕਲਾ। ਮੈਂ ਵੈਸੇ ਇਹਨੂੰ ਭਿੰਨ ਕਰਦਾ ਹੁੰਦਾ ਕਿ ਚੁਟਕਲਾ ਚੋਟਕਲਾ ਹੈਗੀ ਆ ਤੇ ਵਿਅੰਗ ਇੱਕ ਸੂਖਸ਼ਮ ਜਿਹਾ ਉਹਦੇ ਵਿੱਚ ਸੰਦੇਸ਼ ਵੀ ਹੁੰਦਾ, ਤੇ ਸੰਦੇਸ਼ ਇਹਨਾਂ ਵਾਲਿਆਂ 'ਚ ਵੀ ਹੁੰਦਾ, ਕਿਉਂਕਿ ਇਹਨਾਂ ਨੇ ਬੜੇ ਮਿਆਰੀ ਜਿਹੜਾ ਰੂਪ ਕੀਤਾ। ਪਰ ਇਹ ਆਫਟਰ ਰਿਟਾਇਰਮੈਂਟ ਬਹੁਤ ਵਧੀਆ ਰੁਝੇਵਾਂ ਵੀ ਆ, ਕਿਉਂਕਿ ਬੰਦਾ ਸਾਰਾ ਸਾਲ ਕੋਈ ਨਾ ਕੋਈ ਕਲੈਕਸ਼ਨ, ਸਿਲੈਕਸ਼ਨ, ਡਾਇਰੈਕਸ਼ਨ ਦੇ ਵਿੱਚ ਰਹਿੰਦਾ ਤੇ ਕੋਈ ਨਾ ਕੋਈ ਜਿਹੜਾ ਸ਼ੌਕ ਉਹ ਬਹੁਤ ਇਹਨਾਂ ਦਾ ਪੋਜ਼ਿਟਿਵ ਹੈਗਾ। ਤੇ ਸੁਖਬੀਰ ਸਿੰਘ ਕਿਉਂਕਿ ਕਵਿਤਾ ਵੀ ਬਹੁਤ ਵਧੀਆ ਰਚ ਲੈਂਦੇ ਆ ਤੇ ਬਾਲ ਸਾਹਿਤ ਵੀ ਇਹਨਾਂ ਨੇ ਲਿਖਿਆ, ਇਹਨਾਂ ਨੂੰ ਕਹਾਂਗੇ ਵੀ ਤੁਸੀਂ ਵੀ ਇੱਕ ਗੱਲ ਕਰਕੇ ਮੈਂ ਸਮਾਪਤੀ ਕਰਦਾ। ਰਮੇਸ਼ ਜੀ ਆਏ ਨੂੰ ਸਾਹਿਬ ਹੋਣਾਂ ਕੋਲੇ ਸ਼ੇਰੋ ਸ਼ਾਇਰੀ ਬਹੁਤ ਵਧੀਆ, ਹੁਣ ਤੁਸੀਂ ਵੀ ਇੱਕ ਇਹਦਾ ਰੂਪ ਦੇ ਦਿਓ ਜਿਹੜਾ ਨਾ ਬਹੁਤ ਕੁਝ ਨਾ ਨਾਲ ਬੰਦੇ ਦੇ ਰਹਿ ਜਾਂਦਾ, ਮੁੜ ਕੇ ਵੀ ਯਾਦ ਸ਼ਕਤੀ ਚੋਂ ਵਿਸਰ ਜਾਂਦਾ। ਸੰਤੋਖ ਸਿੰਘ ਸੇਠੀ ਕੋਲੇ ਵੀ ਅੱਛੀ ਕਲੈਕਸ਼ਨ ਹੈਗੀ, ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਨਾ ਭਾਵੇਂ ਵੀਹ, ਤੀਹ, ਪੰਜਾਹ, ਸੱਠ, ਸੱਤਰ ਪੇਜ ਆ, ਤੁਸੀਂ ਜਿੱਥੋਂ ਜਿੱਥੋਂ ਇਕੱਠੀ ਕੀਤੀ ਆ ਨਾ ਤੇ ਤੁਸੀਂ ਇਹਨੂੰ ਬਣਾ ਦਿਓ, ਪਰ ਉਹ ਕਿਉਂਕਿ ਨਹੀਂ ਹੋਣਾ, ਪਰ
ਨਹੀਂ, ਉਹਨਾਂ ਦੀਆਂ ਕਿਤਾਬਾਂ ਹੈਗੀਆਂ, ਪੰਜ ਚਾਰ ਛਪੀਆਂ ਇਹਨਾਂ ਦੀਆਂ ਕਿਤਾਬਾਂ।
ਨਹੀਂ ਨਹੀਂ ਉਹ ਉਹ ਨਹੀਂ ਹੈਗੇ, ਉਹ ਹੀ ਮਹਾਨ ਹੈ।
ਉਹ ਸੰਤੋਖ ਹੈ ਜਿਹੜੇ।
ਚਲੋ ਸਾਰਿਆਂ ਦਾ ਧੰਨਵਾਦ ਤੇ ਸੁਖਬੀਰ ਸਿੰਘ ਉਹਨਾਂ ਨੇ ਕਰਨਾ, ਪਰ ਸੰਸਥਾ ਦੇ ਕਰਕੇ ਤੁਹਾਡਾ ਸਾਰਿਆਂ ਨੂੰ ਧੰਨਵਾਦ ਵੀ, ਜੀ ਆਇਆਂ ਨੂੰ ਵੀ ਕਿ ਆਪਾਂ ਪਰਿਵਾਰਕ ਰੂਪ ਵਿੱਚ ਇਕੱਠੇ ਹੋਏ ਤੇ ਸਾਡਾ ਮਿਸ਼ਨ ਵੀ ਸਫਲ ਹੋਇਆ ਕਿ ਆਪਾਂ ਉਸ ਤੋਂ ਬਾਅਦ ਕਿਤਾਬ ਰਿਲੀਜ਼ ਕਰਾਂਗੇ, ਫਿਰ ਆਪਾਂ ਚਾਹ ਪਾਣੀ ਪੀਵਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਜਿਹੜੀ ਸੁਖਬੀਰ ਸਿੰਘ ਖੁਰਮਣੀਆਂ ਹੋਣਾਂ ਦੀ ਕਿਤਾਬ ਰਿਲੀਜ਼ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਜ਼ਿੰਦਗੀ ਦੇ ਰੰਗ ਜਿਹੜੀਆਂ ਵਿਅੰਗਮਈ ਕਹਾਣੀਆਂ ਵੀਰ ਸੁਖਬੀਰ ਸਿੰਘ ਖੁਰਮਣੀਆਂ ਜੀ ਦੁਆਰਾ ਲਿਖੀ ਹੈ, ਉਹ ਅੱਜ ਉਹਦੀ ਘੁੰਡ ਚੁਕਾਈ ਦਾ ਜਿਹੜਾ ਸ਼ੁਭ ਮੌਕੇ ਦੇ ਉੱਤੇ ਸਾਨੂੰ ਉਹਨਾਂ ਸੱਦ ਕੇ, ਜਿੱਥੇ ਪੁਰਾਣੇ ਸਾਥੀਆਂ ਨੂੰ ਸਾਰਿਆਂ ਨੂੰ ਸੱਦ ਕੇ ਔਰ ਸਰਦਾਰ ਇੰਦਰਜੀਤ ਸਿੰਘ ਗੋਗੋਆਣੀ ਜੀ ਦੀ ਰਹਿਨੁਮਾਈ ਹੇਠ ਇਸ Khalsa college senior secondary school ਵਿਖੇ ਉਹਦੀ ਘੁੰਡ ਚੁਕਾਈ ਕੀਤੀ ਹੈ। ਔਰ ਮੈਂ ਸਮਝਦਾ ਇਹ ਸਾਰਿਆਂ ਦੀ ਖੁਸ਼ਨਸੀਬੀ ਹੈ ਔਰ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਖੁਰਮਣੀਆਂ ਜੀ ਬਹੁਤ ਹੀ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਏਡੀ ਖੂਬਸੂਰਤ ਕਿਤਾਬ ਨੂੰ ਇੱਕ ਜਿਹੜੀਆਂ ਜ਼ਿੰਦਗੀ ਦੀਆਂ ਵੱਖ-ਵੱਖ ਰੰਗ ਸੀ ਉਹਨਾਂ ਕਹਾਣੀਆਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਹੈ। ਇਹਦੇ ਵਿੱਚ ਬੜੀਆਂ ਹੀ ਕਹਾਣੀਆਂ ਜਿਹੜੀਆਂ ਉਹ ਜ਼ਿੰਦਗੀ ਦੇ ਯਥਾਰਥ ਨੂੰ ਪੇਸ਼ ਕਰਦੀਆਂ। ਮੈਂ ਇਹ ਪੜ੍ਹੀ ਵੀ ਆ ਔਰ ਇਹਦੀ ਮੈਂ ਵਿਆਖਿਆ ਦੇ ਵਿੱਚ ਸਾਰਿਆਂ ਨੂੰ ਅੱਜ ਦੱਸਣ ਦਾ ਯਤਨ ਵੀ ਕੀਤਾ। ਬਹੁਤ ਵਧੀਆ ਔਰ ਜ਼ਿੰਦਗੀ ਦੇ ਵੱਖ-ਵੱਖ ਰੰਗਾਂ 'ਚ ਜੋ ਉਹਨਾਂ ਅਨੁਭਵ ਕੀਤਾ ਉਹਨਾਂ ਨੂੰ ਬੜੀ ਬਾਰੀਕੀ ਨਾਲ ਔਰ ਬੜੇ ਵਿਅੰਗਮਈ ਢੰਗ ਨਾਲ ਦੱਸਣ ਦਾ ਜਿਹੜਾ ਉਹਨਾਂ ਦਾ ਉਪਰਾਲਾ ਹੈ ਉਹ ਬਹੁਤ ਹੀ ਸ਼ਲਾਘਾਯੋਗ ਹੈ, ਜਿੱਥੇ ਅੱਜ ਦੇ ਦਿਨ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਵਾਹਿਗੁਰੂ ਪਾਸ ਇਹ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ ਤੇ ਇਸੇ ਤਰ੍ਹਾਂ ਸਾਹਿਤ ਨਾਲ ਜੁੜੇ ਰਹਿਣ ਔਰ ਇਸੇ ਤਰ੍ਹਾਂ ਹੀ ਉਹ ਸਾਹਿਤ ਦੇ ਪ੍ਰਤੀ ਆਪਣੀ ਜਿਹੜੀ ਆ ਉਹ ਯੋਗਦਾਨ ਦਿੰਦੇ ਰਹਿਣ। ਬਹੁਤ ਬਹੁਤ ਧੰਨਵਾਦ। Thank.
ਜ਼ਿੰਦਗੀ ਦੇ ਰੰਗ ਕਿਤਾਬ ਦੇ ਲੇਖਕ ਸਰਦਾਰ ਸੁਖਬੀਰ ਸਿੰਘ ਜੀ ਖੁਰਮਣੀਆਂ ਸਾਡੇ ਨਾਲ ਨੇ। ਆਓ ਇਸ ਘੁੰਡ ਚੁਕਾਈ ਬਾਰੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੁਖਬੀਰ ਸਿੰਘ ਜੀ ਖੁਰਮਣੀਆਂ ਸਾਹਿਬ, ਇਹ ਦੱਸਣ ਦੀ ਜ਼ਹਿਮਤ ਕਰੋ, ਯਤਨ ਕਰੋ ਕਿ ਇਹ ਕਿਤਾਬ ਜ਼ਿੰਦਗੀ ਦੇ ਰੰਗ ਅੱਜ ਕਿੱਥੇ ਤੇ ਕਿੰਨਾਂ ਵੱਲੋਂ ਰਿਲੀਜ਼ ਕੀਤੀ ਗਈ ਹੈ?
ਦੇਖੋ ਜੀ, ਇਹ ਕਿਤਾਬ Khalsa college senior secondary secondary school ਦੇ ਪ੍ਰਿੰਸੀਪਲ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਜੀ ਵੱਲੋਂ ਲੋਕ ਅਰਪਣ ਕੀਤੀ ਗਈ ਆ। ਇਸ ਦੇ ਵਿੱਚ ਮੇਰੇ ਪੁਰਾਣੇ ਸਾਥੀ ਸੇਵਾ ਮੁਕਤ ਅਧਿਆਪਕ ਮੇਰੇ, ਉਹ ਵੀ ਮੇਰੇ ਸਾਥ ਨਾਲ ਸੀ ਜੀ। ਜਿਹੜੇ ਨਵੇਂ ਅਧਿਆਪਕ ਆ ਉਹ ਵੀ ਮੇਰੇ ਨਾਲ ਸੀ ਜੀ। ਇਹਨਾਂ ਦੇ ਇਹਨਾਂ ਦਾ ਸਭ ਦਾ ਮੈਨੂੰ ਪੂਰਨ ਸਹਿਯੋਗ।
ਧੰਨਵਾਦ ਜੀ। ਖੁਰਮਣੀਆਂ ਸਾਹਿਬ, ਅੱਜ ਤੁਹਾਡੀ ਇਹ ਪਹਿਲੀ ਕਿਤਾਬ ਜਿਹੜੀ ਰਿਲੀਜ਼ ਹੋਈ ਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਇਸ ਕਿਤਾਬ ਬਾਰੇ ਵਿਸਥਾਰਪੂਰਵਕ ਜਾਣਕਾਰੀ ਦਿਓ ਜੀ।
ਇਹਦੇ ਇਹਦੇ ਬਾਰੇ ਮੈਂ ਦੱਸਣਾ ਚਾਹਾਂਗਾ ਜੀ, ਮੈਂ Khalsa college senior secondary school ਦੇ ਸਵਰਗਵਾਸੀ ਪ੍ਰਿੰਸੀਪਲ ਭੰਗੂ ਸਾਹਿਬ, ਮੌਜੂਦਾ ਸਾਡੇ ਸਿੱਖ ਪੰਥ ਦੇ ਵਿਦਵਾਨ ਕਲਮ ਦੇ ਧਨੀ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਜੀ ਤੇ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਕੋ ਮੈਂ ਗੋਗੋਆਣੀ ਸਾਹਿਬ ਕੋ ਬਹੁਤ ਕੁਝ ਸਿੱਖਿਆ। ਉਹਨਾਂ ਨੇ ਪੁਸਤਕ ਦਾ ਸਰਵਰਕ ਅਤੇ ਨਾਂ ਦੀ ਚੋਣ ਕੀਤੀ ਤੇ ਉਹਨਾਂ ਦੀ ਬਦੌਲਤ ਹੀ ਇਹ ਕਿਤਾਬ ਜਿਹੜੀ ਆ ਸੰਪੂਰਨ ਹੋ ਸਕੀ ਆ ਜੀ। ਮੈਂ ਉਹਨਾਂ ਦਾ
ਕਿਤਾਬ ਦਾ ਨਾਮ ਕੀ ਹੈ ਤੇ ਵਿਸ਼ਾ ਵਸਤੂ ਕੀ ਹੈ ਜੀ?
ਕਿਤਾਬ ਦਾ ਨਾਂ ਜ਼ਿੰਦਗੀ ਦੇ ਰੰਗ ਹੈ ਜੀ। ਵਿਸ਼ਾ ਵਸਤੂ ਇਹਦੇ ਸਮਾਜ ਦੇ ਵਿੱਚ ਜੋ ਵੀ ਵਰਤਾਰੇ ਵਰਤਦੇ ਆ, ਜੋ ਮੈਂ ਆਪਣੇ ਨਜ਼ਰ ਤੇ ਨਜ਼ਰੀਏ ਤੋਂ ਇਹਨੂੰ ਪੇਸ਼ ਕੀਤਾ ਵਾ ਜੀ, ਕਿ ਜੋ ਸਾਡੇ ਆਲੇ ਦੁਆਲੇ ਘਟਨਾ ਘਟਦੀਆਂ ਨੇ, ਮੈਂ ਉਹਨਾਂ ਨੂੰ ਵਿਅੰਗ ਦੇ ਰੂਪ ਦੇ ਵਿੱਚ ਪੇਸ਼ ਕੀਤਾ ਵਾ। ਪਰ ਇਹਦੇ ਵਿੱਚ ਮੇਰੇ ਸਤਿਕਾਰਯੋਗ ਪ੍ਰਿੰਸੀਪਲ ਡਾਕਟਰ ਇੰਦਰਜੀਤ ਸਿੰਘ ਗੋਗੋਆਣੀ ਜੀ ਨੇ ਬਹੁਤ ਮੈਨੂੰ ਲਿਖਣ ਲਈ ਪ੍ਰੇਰਿਆ, ਮੈਂ ਲਿਖੀ।